ਮਿੱਤਰੋ, ਆਪਾਂ ਨੇ ਨਾ ਨੀਰਾ ਲਹਾਇਆ ਅੱਜ ਮੂੰਗਫਲੀ ਦਾ, ਤੇ ਆ ਮੁੰਡਾ ਗੁਰਦਾਸ ਆ, ਲੈ ਕੇ ਆਇਆ ਨੀਰਾ ਆਪਣੇ ਕੋਲੇ। ਪੂਰੀ ਐਨ ਕੁਆਲਿਟੀ 1 ਨੰਬਰ ਆ, 10 ਨੰਬਰ ਨੀਰਾ ਲਹਾਇਆ ਆਪਾਂ ਨੇ ਤੇ ਪੂਰਾ ਸਾਫ ਸੁਥਰਾ ਨੀਰਾ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ। ਜਿਹੜੇ ਵੀ ਕਿਸੇ ਸੱਜਣ ਨੇ ਜਾਂ ਨਵੇਂ ਬੰਦੇ ਨੇ ਨੀਰਾ ਲਹਾਉਣਾ ਵੀ ਸਾਫ ਰੇਤੇ ਤੋਂ ਬਿਨਾਂ, ਤਾਂ ਉਹ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਵੀ ਦੇਵਾਂਗੇ ਆਪਾਂ ਵੀਡੀਓ ਦੇ ਵਿੱਚ, ਹਨਾ, ਤੇ ਤੁਹਾਨੂੰ ਨੀਰਾ ਵੀ ਦਿਖਾਉਂਦੇ ਆ। ਨੀਰਾ ਜਮਾ ਐਨ ਕੁਆਲਿਟੀ 1 ਨੰਬਰ ਆ, ਤੁਸੀਂ ਦੇਖੋ, ਰੇਤਾ ਰੂਤਾ ਜਮੀ ਨਹੀਂ। ਗੁਰਦਾਸ, ਫਿਰ ਨੀਰਾ ਬਾਈ ਕਿੱਥੇ ਤੱਕ ਲਾਹ ਦਿੰਦੇ ਹੋ ਤੁਸੀਂ? ਕਿਹੜੇ ਕਿਹੜੇ ਏਰੀਏ ਚ ਕਿ ਸਾਰੇ ਕਿਤੇ?
ਤੱਕ ਬਾਈ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਤੱਕ।
ਸਾਰੇ ਏਰੀਏ ਚ ਲਾ ਦਿੰਦੇ ਹੋ?
ਸਾਰੇ ਜੀ, ਹਾਂ, ਹਰਿਆਣੇ।
ਤੇ ਬਾਈ ਕੁਆਲਿਟੀ ਨੀਰੇ ਦੀ?
ਬਹੁਤ ਵਧੀਆ, ਦੇਖ ਲਓ ਤੁਹਾਡੇ ਸਾਹਮਣੇ।
ਸਾਫ ਨੀਰਾ ਲਿਆ ਕੇ ਦਿੰਦੇ ਹੋ ਜਮਾ ਰੇਤੇ ਰੂਤੇ ਤੋਂ ਰਹਿਤ?
ਹਾਂ ਹਾਂ, ਵਧੀਆ, ਗੱਲ ਕਰਕੇ ਪਹਿਲਾਂ ਬਾਈ।
ਸਾਰੀ ਗੱਲਬਾਤ ਕਰਕੇ।
ਹਾਂ।
ਠੀਕ ਆ, ਰੇਟ ਫਿਰ?
ਰੇਟ ਬਸ ਕਿਲੋਮੀਟਰਾਂ ਦੇ ਹਿਸਾਬ ਨਾਲ ਬਾਈ।
ਠੀਕ ਆ।
ਨੇੜੇ ਆ ਤੇ ਘੱਟ ਆ, ਦੂਰ ਆ ਤੇ ਉਹਦੇ
ਉਹ ਜੇ ਹਿਸਾਬ ਨਾਲ, ਠੀਕ ਆ। ਹਾਂ, ਤੇ ਨੀਰਾ ਜਮਾ ਇੱਕ ਨੰਬਰ ਲਿਆ ਕੇ ਦੇਵੋਗੇ?
ਗੱਲ ਕਰਕੇ ਵੀ ਮਾੜਾ ਹੋਊ।
ਨੰਬਰ ਬੋਲ ਦੇ ਤੇਰਾ ਮਾੜਾ ਜਿਹਾ।
78375 94782।
ਠੀਕ ਆ, 78375 94782 ਦੋਸਤੋ ਬਾਈ ਦਾ ਨੰਬਰ ਆ, ਗੱਲਬਾਤ ਕਰ ਲਿਓ।
94782।
ਨੰਬਰ ਸਕਰੀਨ ਤੇ ਵੀ ਦੇਤਾ ਆਪਾਂ ਨੇ। ਜਿਹੜੇ ਵੀ ਕਿਸੇ ਸੱਜਣ ਨੇ 10 ਨੰਬਰ ਨੀਰਾ ਲਹਾਉਣਾ ਤੇ ਗੱਲਬਾਤ ਕਰਕੇ ਤੁਸੀਂ ਆਪਣੇ ਘਰੇ ਵਧੀਆ ਸਾਫ ਸੁਥਰਾ ਨੀਰਾ ਲਾਹ ਸਕਦੇ ਹੋ।